ਕਪੂਰਥਲੇ ਅੱਜ ਤੁਹਾਡਾ ਰੋਡ ਸ਼ੋਅ ਹੈ, ਤੁਹਾਡੀ ਕਨਸਟੀਚੁਐਂਸੀ ਦਾ ਇੱਕ ਹਿੱਸਾ ਆ। ਅ, ਬੜੇ ਲੰਬੇ ਸਮੇਂ ਤੋਂ ਕਾਂਗਰਸ ਇੱਥੋਂ ਲੀਡ ਰਹਿੰਦੀ ਸੀ, ਇਹਨੂੰ ਕਿਸ ਤਰ੍ਹਾਂ ਦੇਖਦੇ, ਪਹਿਲੀ ਪ੍ਰਤੀਕਿਰਿਆ?
ਦੇਖੋ, ਪਤਾ ਗੱਲ ਕੀ ਹੈ, ਅਸੀਂ ਵੀ ਇਸ ਹਲਕੇ 'ਚ ਤਜਰਬੇ ਹੀ ਕਰਦੇ ਰਹੇ। ਕਦੀ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਮੱਕੜ ਸਾਹਿਬ ਆ ਗਏ, ਕਦੇ ਕਿਸੇ ਹੋਰ ਸੱਜਣ ਨੂੰ ਦੇਤੀ, ਕਦੀ ਬੀਐਸਪੀ ਨੂੰ ਦੇਤੀ। ਠੋਸ ਬੰਦਾ ਵੀ ਇੱਥੇ ਨਹੀਂ ਹੈ।
ਹੂੰ।
ਤੇ ਵਾਲੀਆ ਸਾਹਿਬ ਵਰਗੇ ਜਿਹੜੇ ਇਨਫਲੂਐਂਸ ਵਾਲੇ ਵੀ ਹੈ, ਪੋਲੀਟੀਕਲੀ ਵੀ ਹੈ, ਅਫਸਰਸ਼ਾਹੀ 'ਚ ਵੀ ਹੈ, ਲੋਕਾਂ ਨਾਲ ਵੀ ਸਹਿਚਾਰ ਹੈ, ਹਰ ਪੱਖ ਤੋਂ ਹੀ ਇਹ ਅੱਜ ਦੀ ਰਾਜਨੀਤੀ ਤੇ ਪੂਰੇ ਉਤਰਦੇ ਆ। ਇੱਕ ਤੇ ਇਹਨਾਂ ਦੇ ਹਵਾਲੇ ਕਰ
ਜੀ।
ਦੂਜੀ ਗੱਲ ਜਿਹੜੀ ਹੈ ਕਿ ਬੈਚ ਮੇਰਾ ਇੱਥੇ ਇਹੀ ਚੱਲਦਾ ਹੁੰਦਾ ਨਾ, ਜਿੱਥੇ ਰਾਣਾ ਉੱਥੇ ਹੀ ਜਾਣਾ।
ਹਾਂਜੀ।
ਇੱਧਰ ਵੀ ਵਲਟੋਹਾ ਜਿਹੜਾ ਨਿਰਾ ਹੀ ਲੋਹਾ, ਠੀਕ ਹੈ।
ਹੂੰ। ਬੋਲੇ
ਸੋਹਣਿਆ। ਰਾਣਾ ਜੀ ਭਾਵੇਂ ਪੰਜਾਬ ਤੇ ਪੰਥ ਦੀ ਵਿਰੋਧੀ ਪਾਰਟੀ 'ਚ ਬੈਠੇ ਆ, ਪਰ ਇੱਕ ਜਾਤੀ ਸੰਬੰਧ ਹੁੰਦੇ ਆ, ਸਮਾਜਿਕ ਸੰਬੰਧ ਹੁੰਦੇ ਆ, ਵੱਡੇ ਭਾਈ ਦੇ ਤੌਰ ਤੇ ਮੈਂ ਉਹਨਾਂ ਦਾ ਸਤਿਕਾਰ ਕਰਦਾ।
ਹੂੰ। ਜੀ।
ਪਰ ਮੈਂ ਰਾਣਾ ਜੀ ਨੂੰ ਕਹੂੰਗਾ ਕਿ ਰਾਣਾ ਜੀ, ਇਹ ਮੈਂਬਰ ਪਾਰਲੀਮੈਂਟ ਤੁਸੀਂ ਵੀ ਰਹੇ ਜੇ, ਕੀ ਸਵਾਰਿਆ ਜੀ ਉਦੋਂ ਪੰਜ ਸਾਲ, ਉਹ ਵੀ ਤਾਂ ਦੱਸ ਦਿਓ।
ਹੂੰ।
ਇੱਕ ਕੰਮ ਦੱਸ ਦਿਓ ਜਿਹੜਾ ਪੰਜ ਸਾਲ ਤੁਸੀਂ ਮੈਂਬਰ ਪਾਰਲੀਮੈਂਟ ਰਹੇ ਤੇ ਹੋਵੇ ਵੀ ਸਰਕਾਰ ਕਾਂਗਰਸ ਦੀ, ਕੀ ਸਵਾਰਿਆ ਜੀ?
ਹੂੰ।
ਗੱਲਾਂ ਨਾਲ ਥੋੜੀ ਯਾਰ ਸਰਦਾ, ਜੱਫੀ ਪਾ ਲਈ ਐ ਕਰਕੇ ਕਰ ਲਿਆ, ਇਸ ਤਰ੍ਹਾਂ ਨਹੀਂ ਸਰਦਾ।
ਹੂੰ। ਹੂੰ।
ਰਾਣਾ ਜੀ ਆਪਦਾ ਕੋਈ ਪ੍ਰੋਜੈਕਟ ਗਿਣਾਓ, ਕੋਈ ਕੰਮ ਗਿਣਾਓ, ਉਹ ਹੈ ਨਹੀਂ।
ਹੂੰ।
ਹਾਂ, ਇੱਕ ਕੰਮ ਜ਼ਰੂਰ ਚੱਲਿਆ ਸੀਗਾ ਰੇਤ ਵਾਲਾ, ਉਹ ਮੇਰਾ ਯਾਰ ਰਸੋਈਏ ਦੇ ਨਾਂ ਤੇ ਚੱਲ ਗਿਆ ਸੀ ਕੰਮ।
ਹੂੰ। ਹੂੰ।
ਹਾਂਜੀ, ਉਹ ਮੁੱਖ ਮੰਤਰੀ ਨੂੰ ਬਾਹਰ ਕੱਢਣਾ ਪਿਆ ਆਪਦੇ ਨਜ਼ਦੀਕੀ ਨੂੰ, ਅਜੇ ਕਿ ਪਤਾ ਨਹੀਂ ਮੁੱਖ ਮੰਤਰੀ ਦਾ ਉਹ 'ਚ ਕੀ ਲੈਣਾ ਦੇਣਾ ਸੀਗਾ, ਮਜਬੂਰੀ ਬਣ ਗਈ।
ਹੂੰ। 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 ਹੂੰ।
ਉਹੀ ਰਾਣਾ ਸਾਹਿਬ ਨੇ। ਤੇ ਮੇਰੇ ਭਰਾ ਹੈ, ਮੈਂ ਤੇ ਕਿੰਤੂ ਪਰੰਤੂ ਨਹੀਂ ਕਰਨਾ ਚਾਹੁੰਦਾ, ਉਹਨਾਂ ਦਾ ਬੱਚਾ ਵੀ ਹੈ, ਮੇਰੇ ਮੇਰੇ ਨਾਲ ਲਿਹਾਜ਼ ਉਹਨਾਂ ਦੀ।
ਹੂੰ।
ਹਾਂਜੀ, ਮਤਲਬ ਮੇਰੇ ਨਾਲ ਲਿਹਾਜ਼ ਆ, ਮੈਂ ਐਵੇਂ ਕਹਿ ਦੇਵਾਂ, ਹੋ ਸਕਦਾ ਕਿ ਚਾਰ ਮੈਨੂੰ ਪਵਾ ਵੀ ਦੇਣ, ਮੈਂ ਐਵੇਂ ਤੁਹਾਡੇ ਕਹਿਣ ਤੇ ਬੋਲ ਕੇ ਕਿਤੇ ਉਹ ਵੀ ਨਾ ਡੰਡ ਲਵਾ ਲਾਂ।
ਹੂੰ। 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 ਹੂੰ।
ਹਾਂਜੀ।
ਹੂੰ। ਵਲਟੋਹਾ ਸਾਹਿਬ, ਇੱਕ ਜਿਹੜਾ ਸੈਮ ਪਿਤਰੋਦਾ ਦਾ ਜਿਹੜਾ ਬਿਆਨ ਆਇਆ, ਬੇਸ਼ੱਕ ਕਿਸਾ- ਅ, ਕਾਂਗਰਸ ਨੇ ਕਿਨਾਰਾ ਕਰ ਲਿਆ, ਉਹਨਾਂ ਨੇ ਇੱਕ ਨਸਲੀ ਜਿਹੀ ਟਿੱਪਣੀ ਕੀਤੀ, ਉਹ ਕਹਿੰਦੇ ਜੀ ਉੱਧਰਲੇ ਲੋਕ ਚਾਈਨਾ ਵਰਗੇ ਲੱਗਦੇ ਨੇ, ਦੱਖਣ ਦੇ ਲੋਕ ਅਫਰੀਕਨ ਲੱਗਦੇ ਨੇ। ਕਾਂਗਰਸ ਨੇ ਉਹ ਤੋਂ ਕਿਨਾਰਾ ਕਰ ਲਿਆ, ਇੱਕ ਨਸਲੀ ਟਿੱਪਣੀ ਕੀਤੀ ਹੈ ਉਹਨਾਂ ਨੇ ਦੇਸ਼ ਦੀ।
ਕਿੰਨੇ?
ਅ, ਸੈਮ ਪਿਤਰੋਦਾ ਜਿਹੜੇ ਕਾਂਗਰਸ ਦੇ ਰਹੇ ਨੇ, ਅ, ਉਹ ਉਹਨਾਂ ਨੇ ਕੀਤੀ ਹੈ, ਉਹਨੂੰ ਕਿਸ ਤਰ੍ਹਾਂ ਦੇਖਦੇ ਆ ਇਸ ਇਲੈਕਸ਼ਨ ਦੇ ਦੌਰਾਨ ਇਹੋ ਜਿਹੀ ਟਿੱਪਣੀਆਂ ਨਹੀਂ, ਬੇਸ਼ੱਕ ਇਹ ਕਾਂਗਰਸ ਕਿਨਾਰਾ ਕਰ ਗਈ ਹੈ।
ਦੁਖਾਂਤ ਹੈ ਹਿੰਦੁਸਤਾਨ ਦਾ ਕਿ ਅੱਜ ਦੇਸ਼ ਦੀ ਲੋਕ ਸਭਾ ਦੀ ਚੋਣ ਹੋ ਰਹੀ ਹੋਵੇ ਤੇ ਜਿਹੜੇ ਸਰਮੌਰ ਆਗੂ ਨੇ, ਤੇ ਸੈਮ ਪਿਤਰੋਦਾ ਦੀ ਗੱਲ ਕਰਦੇ ਜੇ, ਇੱਥੋਂ ਤੱਕ ਸਾਡੇ ਪ੍ਰਧਾਨ ਮੰਤਰੀ ਦੀ, ਜਿਸ ਤਰ੍ਹਾਂ ਦੇ ਨਸਲੀ ਹਮਲੇ ਕਰ ਰਹੇ ਨੇ, ਨਸਲੀ ਟਿੱਪਣੀਆਂ ਕਰ ਰਹੇ ਨੇ, ਇੱਕ ਫਿਰਕੂ ਵੰਡ ਪਾ ਰਹੇ ਨੇ, ਪੋਲਰਾਈਜੇਸ਼ਨ ਕਰਕੇ ਵੋਟਾਂ ਲੈਣਾ ਚਾਹੁੰਦੇ ਨੇ।
ਹੂੰ। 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 ਹੂੰ।
ਵੋਟਾਂ ਤੁਸੀਂ ਕੰਮ ਦੇ ਸਿਰ ਤੇ ਲਓ।
ਹੂੰ।
ਹਾਂਜੀ, ਕਿਉਂ ਤੁਸੀਂ ਲੋਕਾਂ 'ਚ ਨਫ਼ਰਤ ਪੈਦਾ ਕਰਦੇ ਜੀ? ਮੈਂ ਅੱਜ ਵੀ ਇੱਥੇ ਸੱਦਾ ਦਿੱਤਾ ਹੈ ਕਪੂਰਥਲੇ ਵਾਲਿਆਂ ਨੂੰ ਕਿ ਭਾਈ ਮੈਂ ਪੰਥ ਤੇ ਪੰਜਾਬ ਦਾ ਮੁਦਈ ਹਾਂ,
ਹੂੰ।
ਜੇ ਪੰਜਾਬ ਖੁਸ਼ਹਾਲ ਹੈ ਤੇ ਪੰਥ ਮਜ਼ਬੂਤ ਹੈ, ਤੇ ਜੇ ਪੰਥ ਮਜ਼ਬੂਤ ਹੈ ਤੇ ਪੰਜਾਬ ਵਸਦਾ ਹੈ। ਤੇ ਵਸੂ ਤਦ ਜੇ ਇੱਥੇ ਭਾਈਚਾਰਕ ਸਾਂਝ ਮਜ਼ਬੂਤ ਹੋਵੇ, ਜੇ ਇੱਥੇ ਸੁੱਖ ਸ਼ਾਂਤੀ ਹੋਵੇ, ਤਦ ਹੀ ਸਾਡੀ ਇੱਥੋਂ ਦੀ ਆਰਥਿਕਤਾ ਮਜ਼ਬੂਤ ਹੋਊ, ਸਾਡੇ ਬੱਚਿਆਂ ਦੇ ਕੰਮ ਹੋਣਗੇ। ਚਾਹੇ ਠੀਕ ਹੈ ਕਿ ਬੰਦੀ ਸਿੰਘਾਂ ਦਾ ਮਸਲਾ ਹੈ ਤੇ ਸਾਡਾ ਸਾਰਿਆਂ ਦਾ ਮਸਲਾ ਸਾਂਝਾ ਹੈ, ਉਹਨਾਂ ਨਾਲ ਬੇਇਨਸਾਫੀ ਹੋ ਰਹੀ ਹੈ। ਉਹ ਮੈਂ ਕਹਿੰਦਾ ਕਿ ਧਰਮ ਜਾਤ ਤੋਂ ਉੱਪਰ ਉੱਠ ਕੇ ਗੱਲ ਕਰਨੀ ਚਾਹੀਦੀ ਹੈ। ਬਾਕੀ ਤਾਂ ਸਾਡੇ ਪੰਜਾਬ ਦੇ ਮੁੱਦੇ ਹੈ। ਔਰ ਮੈਂ ਜੇ ਮੇਰੇ ਤੇ ਕਪੂਰਥਲੇ ਦੇ ਵਿਧਾਨ ਸਭਾ ਹਲਕੇ ਦੇ ਤੇ ਖਡੂਰ ਸਭਾ ਲੋਕ ਸਭਾ ਹਲਕੇ ਦੇ ਲੋਕ ਵਿਸ਼ਵਾਸ ਰੱਖਦੇ ਹੈ ਕਿ ਇਹਦੀ ਆਵਾਜ਼ 'ਚ ਦਮ ਹੈ, ਇਹਦੀ ਕਾਰਗੁਜ਼ਾਰੀ 'ਚ ਦਮ ਹੈ, ਇਹ ਹਿੱਕ ਤੇ ਚੜ੍ਹ ਸਕਦਾ ਹੈ, ਤਾਂ ਮੈਨੂੰ ਵੋਟ ਪਾ ਦੇਣ, ਇਹ ਤੇ ਭਾਵੇਂ ਬੇਸ਼ੱਕ ਉਹਨਾਂ ਦੀ ਮਰਜ਼ੀ।
ਤੇ ਵਲਟੋਹਾ ਸਾਹਿਬ, ਇੱਕ ਕਲਚਰ ਹੋਰ ਚੱਲਿਆ ਹੋਇਆ। ਕੱਲ ਹੁਸ਼ਿਆਰਪੁਰ ਤੋਂ ਬੀਐਸਪੀ ਦੇ ਉਮੀਦਵਾਰ ਆਪ 'ਚ ਸ਼ਾਮਲ ਹੋ ਗਏ, ਅੱਜ ਅਕਾਲੀ ਦਲ ਦੇ ਚੰਡੀਗੜ੍ਹ ਵਾਲੇ ਆਪ 'ਚ ਸ਼ਾਮਲ ਹੋ ਗਏ ਜਿਨ੍ਹਾਂ ਨੂੰ ਟਿਕਟ ਦਿੱਤੀ ਸੀ। ਇਹ ਕੀ ਦਬਾਅ ਹੈ, ਕੀ ਮੰਨਦੇ ਹੋ ਸਰਕਾਰਾਂ ਦਾ?
ਇਹ ਸਾਰੀਆਂ ਖੇਡਾਂ ਹੀ ਉੱਥੇ ਦੀ ਜਿਹੜੀ ਹੈ ਨਾ ਜੀ, ਚੰਡੀਗੜ੍ਹ ਤੇ ਬੀਜੇਪੀ ਇਸੇ ਖੇਡ ਤੇ ਲੱਗੀ ਆ ਵੀ ਕਿਸੇ ਨੂੰ ਉੱਠਣ ਨਹੀਂ ਦੇਣਾ, ਤੇ ਸਾਰੀ ਇਹੀ ਤਾਂ ਖੇਡਾਂ ਖੂਡਾਂ ਚੱਲ ਰਹੀਆਂ।
ਹੂੰ
ਹੁਣ ਕਈ ਵਿਚਾਰੇ ਆਉਂਦੇ ਹੀ ਇਸੇ ਕੰਮ ਲਈ ਕਿ ਰਾਜਨੀਤੀ ਕਰਨੀ ਹੈ। ਲੈ ਅਸੀਂ ਕਹਿੰਦੇ ਕਿ ਸਾਨੂੰ ਕੱਖ ਨਾ ਮਿਲੇ।
ਹੂੰ
ਪੰਜਾਬ ਪੱਖੀ ਹਾਂ, ਪੰਜਾਬ ਦੇ ਨਾਲ ਖੜੋਤੇ ਆ, ਪੰਥ ਦੇ ਨਾਲ ਖੜੋਤੇ ਆ।
ਹੂੰ
ਅਕਾਲੀ ਪਾਰਟੀ ਪੰਥ ਤੇ ਪੰਜਾਬ ਦੀ ਖੇਤਰੀ ਪਾਰਟੀ ਹੈ, ਉਹਦੇ ਮਦਈ ਹੈ, ਮਦਈ ਰਹਾਂਗੇ, ਉਹਦੇ ਸਿਪਾਹੀ ਹੈ, ਸਿਪਾਹੀ ਬਣ ਕੇ ਚੱਲੇ।
ਆਖਰੀ ਸਵਾਲ ਹੈ ਜੀ, ਕਿਹਦੇ ਨਾਲ ਮੁਕਾਬਲਾ ਮੰਨਦੇ ਹੋ? ਭਾਈ ਅੰਮ੍ਰਿਤਪਾਲ, ਕੁਲਬੀਰ ਜੀਰਾ, ਮਨਜੀਤ ਮੰਨਾ, ਤੁਸੀਂ ਜਾਂ ਕਿਸੇ ਹੋਰ ਨਾਲ?
ਆਓ ਉਹਨੂੰ ਪੁੱਛੋ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਉਹਨੂੰ ਪਤਾ ਹੈ। ਬਾਕੀ ਮੈਂ ਆਪਦੀ ਧੁਨ ਦੇ ਵਿੱਚ ਚੱਲਦਾ ਹਾਂ, ਨਾ ਮੈਂ ਕਦੀ ਕਿਸੇ ਵੱਲ ਵੇਖਿਆ ਆ। ਮੈਂ ਤਾਂ ਸਿੱਧਾ ਕਹਿੰਦਾ ਕਿ ਜੇ ਮੇਰੀ ਕਰਤੂਤ ਚੰਗੀ ਹੈ ਤੇ ਭਾਈ ਵੋਟ ਪਾ ਦਿਆ ਜੀ। ਜੇ ਮੇਰੇ ਤੇ ਤੁਸੀਂ ਵਿਸ਼ਵਾਸ ਕਰਦੇ ਜੇ ਕਿ ਇਹ ਸਾਡਾ ਮਦਈ ਬਣ ਕੇ ਚੱਲੂਗਾ ਤਾਂ ਵੋਟ ਪਾ ਦਿਆ ਜੀ। ਤੇ ਜੇ ਤੁਹਾਨੂੰ ਮੇਰੇ 'ਚ ਮੇਰੇ ਇੰਨੇ ਲੰਬੇ ਸਿਆਸੀ ਜੀਵਨ 'ਚ ਮੇਰਾ ਤੁਹਾਨੂੰ ਕਾਣੇ ਨਹੀਂ ਜਾਪਿਆ, ਤੇ ਮੈਂ ਗੱਲਾਂ ਨਾਲ ਸਾਰਾ ਜਿਸ ਤਰ੍ਹਾਂ ਭਗਵੰਤ ਮਾਨ ਚੁਟਕਲੇ ਸੁਣਾ ਕਰੀ ਜਾਂਦਾ, ਮੈਂ ਇਸ ਤਰ੍ਹਾਂ ਦਾ ਬੰਦਾ ਨਹੀਂ।
ਹੂੰ ਅੰਮ੍ਰਿਤਪਾਲ ਨੂੰ ਟਫ ਮੰਨਦੇ? ਨੋ ਨੋ।
ਤੇ ਇੱਕ ਮਿੰਟ ਜੀ, ਮੈਂ ਕਿਸੇ ਦਾ ਨਾਂ ਨਹੀਂ ਲੈਂਦਾ, ਕਿਸੇ ਦਾ ਨਾਂ।
ਠੀਕ ਠੀਕ ਠੀਕ।